ਵੇਖ ਰਹੇ ਹੋ ITN Punjab. ਅੱਜ ਤੁਹਾਨੂੰ ਮਿਲਾਉਣ ਜਾ ਰਿਹਾ ਥਾਣਾ ਬੀ ਡਿਵੀਜ਼ਨ ਦੇ ਮੁੱਖ ਅਫਸਰ ਸਰਦਾਰ ਬਲਵਿੰਦਰ ਸਿੰਘ ਔਲਖ ਜੀ ਨੇ ਕੱਲ੍ਹ ਬੜੀ ਵਧੀਆ ਕਾਰਵਾਈ ਕੀਤੀ। ਜਿਹੜੇ ਲੋਕ ਇਹਨਾਂ ਦੇ ਸਵਾਲ ਉਠਾਉਂਦੇ ਸੀ, ਉੱਤੇ ਉਹਨਾਂ ਦੇ ਮੂੰਹ ਤੇ ਚਪੇੜ ਹੈ। ਇੰਨੇ ਵਧੀਆ ਅਫਸਰ ਜਿਹਨਾਂ ਦੇ ਮੂੰਹ ਤੇ ਇਲਜ਼ਾਮ ਲਾਉਂਦੇ ਸੀ, ਤੇ ਉਹਨਾਂ ਵਾਸਤੇ ਗੱਲਬਾਤ ਕਰਾਂਗੇ ਇੰਸਪੈਕਟਰ ਸਾਹਿਬ ਔਲਖ ਜੀ ਨਾਲ। ਇੰਸਪੈਕਟਰ ਸਾਹਿਬ, ਕੱਲ੍ਹ ਬੜੀ ਵਧੀਆ ਕਾਰਵਾਈ ਹੋਈ ਜਿਹੜੀ ਕੀਤੀ, ਉਹਦੇ ਬਾਰੇ ਦੱਸੋ।
ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕਈਆਂ ਵਾਲੇ ਬਾਜ਼ਾਰ ਦੇ ਵਿੱਚ ਬੀਆਰ ਹੋਮ ਸਟੇ ਹੋਟਲ ਹੈ, ਜਿੱਥੇ ਹੋਟਲ ਵਾਲਿਆਂ ਵੱਲੋਂ ਕੁਝ ਲੜਕੀਆਂ ਨੂੰ ਵਰਗਲਾ ਕੇ ਉਹਨਾਂ ਪਾਸੋਂ ਦੇਹ ਵਪਾਰ ਦਾ ਧੰਦਾ ਜਿਹੜਾ ਕਰਾਇਆ ਜਾ ਰਿਹਾ। ਪੁਲਿਸ ਪਾਰਟੀ ਨਾਲ ਮੌਕੇ ਤੇ ਪਹੁੰਚੇ ਸੀ, ਜਿੱਥੇ ਰਿਸੈਪਸ਼ਨ ਤੇ ਸੂਰਜ ਕੁਮਾਰ ਵਾਸੀ ਭਿੱਖੀਵਿੰਡ ਹਾਜ਼ਰ ਮਿਲਿਆ, ਜੋ ਹੋਟਲ ਵਿੱਚ ਚੈਕਿੰਗ ਦੌਰਾਨ ਚਾਰ ਲੜਕੀਆਂ ਬਰਾਮਦ ਕੀਤੀਆਂ ਗਈਆਂ, ਜਿਨ੍ਹਾਂ ਪਾਸੋਂ ਜਿਸਮ ਫਰੋਸ਼ੀ ਦਾ ਧੰਦਾ ਜਿਹੜਾ ਕਰਵਾਇਆ ਜਾਂਦਾ ਸੀ। ਅ, ਲੜਕੀਆਂ ਨੂੰ ਬਰਾਮਦ ਕਰਕੇ ਤੇ ਸੂਰਜ ਕੁਮਾਰ ਨੂੰ ਗ੍ਰਿਫਤਾਰ ਕਰਕੇ ਮੁਕੱਦਮਾ ਨੰਬਰ ਦੋ ਸੌ ਸੰਤਾਲੀ ਮਿਤੀ ਤੇਈ ਦਸ ਪੱਚੀ under section ਤਿੰਨ ਪੰਜ ਨੌਂ ਦਾ Prevention of Immoral Traffic Act ਥਾਣਾ ਬੀ ਡਿਵੀਜ਼ਨ ਵਿਖੇ ਦਰਜ ਰਜਿਸਟਰ ਕੀਤਾ ਗਿਆ। ਅ, ਦੋਸ਼ੀ ਨੂੰ ਜਿਹੜਾ ਅੱਜ ਪੇਸ਼ ਅਦਾਲਤ ਕਰਕੇ ਇੱਕ ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਹੈ ਤੇ ਜਿਹੜੀਆਂ ਬਰਾਮਦਾ ਲੜਕੀਆਂ, ਇਹਨਾਂ ਨੂੰ ਵੀ ਅਦਾਲਤ ਵਿੱਚ ਪੇਸ਼ ਕਰਕੇ ਉਹਨਾਂ ਦੇ ਬਿਆਨ ਜਿਹੜੇ ਕਲਮਬੱਧ ਕਰਵਾਏ ਗਏ ਨੇ ਜੀ।
ਅੱਗੋਂ ਤੋਂ ਵੀ ਇਹ ਕਾਰਵਾਈ ਜਾਰੀ ਰਹੇਗੀ ਸਰ?
ਬਿਲਕੁਲ ਜੀ, ਪਹਿਲਾਂ ਵੀ ਅਸੀਂ ਇਸੇ ਤਰ੍ਹਾਂ ਹੀ ਜਿਹੜੀ ਕਾਰਵਾਈ ਕਰਦੇ ਰਹੇ ਹਾਂ ਤੇ ਅੱਗੇ ਤੋਂ ਵੀ ਮੇਰੀ ਜਿਹੜੇ ਹੋਟਲਸ ਮਾਲਕ ਤੇ ਜਿਹੜੇ ਹੋਟਲ ਜਿਨ੍ਹਾਂ ਨੇ ਲੀਜ਼ ਤੇ ਲਿਆ ਹੋਇਆ, ਉਹਨਾਂ ਨੂੰ ਸਖਤ ਚੇਤਾਵਨੀ ਹੈ ਕਿ ਬਿਲਕੁਲ ਇਹਨਾਂ ਗਲਤ ਧੰਦਿਆਂ ਤੋਂ ਬਾਜ਼ ਆ ਜਾਣ, ਨਹੀਂ ਤਾਂ ਜਿਹੜੀ ਸਖਤ ਕਾਰਵਾਈ ਜਿਹੜੀ ਉਹਨਾਂ ਦੇ ਖਿਲਾਫ ਜਿਹੜੀ ਕੀਤੀ ਜਾਵੇਗੀ ਜੀ।
Reporter Sunil Kumar, Indian T V News Punjab, Amritsar.